ਕਿ ਜਦੋਂ ਮੈਂ ਮੁੱਖ ਮੰਤਰੀ ਸਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈ ਕੁਝ ਧਮਾਕੇ ਆਪਾਂ ਕਰਵਾ ਦਿੰਦੇ ਆ ਤੇ ਆਪਣੀ ਜਿਹੜੀ ਸਰਕਾਰ ਹੈ ਫਿਰ ਰਿਪੀਟ ਹੋ ਸਕਦੀ ਹੈ। ਇਸ ਬਿਆਨ ਨੂੰ ਲੈ ਕੇ ਵੱਖ-ਵੱਖ ਵਿਰੋਧੀ ਧਿਰਾਂ ਨੇ ਵੀ ਮੁੱਦਾ ਜਿਹੜਾ ਚੱਕਿਆ। ਕਿਵੇਂ ਦੇਖਦੇ ਹੋ ਜੀ ਆਪਾਂ ਕਿ ਜੇ ਇਸ ਤਰ੍ਹਾਂ ਦਾ ਕਿਤੇ ਹੋਰ ਹੋਇਆ ਹੁੰਦਾ ਤੇ ਕੀ ਫਿਰ ਇਸ ਦੀ ਕੋਈ ਇੰਡੀਪੈਂਡੈਂਟ ਇਨਕੁਆਇਰੀ ਨਹੀਂ ਚਾਹੀਦੀ? ਕਿਉਂਕਿ ਉਹਨਾਂ ਨੇ ਬਿਆਨ ਦਿੱਤਾ ਵਿੱਚ ਕੁਝ ਅਫਸਰਾਂ ਦੇ ਨਾਂ ਲਏ, ਕੀ ਕਾਨੂੰਨ ਜਾਂ ਇਸ ਤਰ੍ਹਾਂ ਦਾ ਕੋਈ ਸੋ ਮੋਟੋ ਐਕਸ਼ਨ ਕੀ ਇਸ ਤਰੀਕੇ ਦਾ ਨਹੀਂ ਚਾਹੀਦਾ ਕਿ ਇਹਦੀ ਪੂਰੀ ਜਾਂਚ ਹੋਵੇ?
ਵਾਇਲੈਂਸ ਦੇ ਚੱਕਰ ਵਿੱਚ ਪਾ ਕੇ ਜਿਹੜੀ ਪੋਲੀਟੀਕਲ ਜਿਹੜੀ ਉਹ ਹੈਗੀ ਆ ਫਰੈਜਿਲਿਟੀ ਵਿੱਚ ਰੱਖ ਰਹੇ ਹੈਗੇ ਤਾਂ ਆਪਣੇ ਮਨਪਸੰਦ ਦੀਆਂ ਸਰਕਾਰਾਂ ਬਣਾਉਣ ਲਈ। ਸੋ ਪੁਲਿਸ, ਇੰਟੈਲੀਜੈਂਸ ਏਜੰਸੀਆਂ ਤੇ ਜਿਹੜੇ ਜਿਹੜੇ ਕਰਪਟ ਪੋਲੀਟੀਸ਼ੀਅਨ ਹੈਗੇ ਆ, ਉਹ ਇਹ ਵਰਕਿੰਗ ਕਰਦੇ ਰਹੇ ਆ। ਸੋ ਦੇਰ ਆਏ ਦਰੁਸਤ ਆਏ, ਬੀਬੀ rajinderkaurbhattal ਨੇ ਆਪਣੀ ਉਮਰ ਦੇ ਆਖਰੀ ਵਰ੍ਹਿਆਂ ਵਿੱਚ ਥੋੜ੍ਹਾ ਜਿਹਾ ਸੱਚ ਬੋਲਣ ਦਾ ਯਤਨ ਕਰਿਆ। ਸੋ ਅਸੀਂ ਉਮੀਦ ਕਰਦੇ ਹਾਂ ਵੀ ਹੋਰ ਬਹੁਤ ਵੱਡੇ ਸੱਚ ਬੋਲਣ ਉਹ। ਸੋ ਕੱਲੀ ਬੀਬੀ ਭੱਠਲ ਨਹੀਂ, ਹੋਰ ਵੀ ਜਿਹੜੇ ਕਾਂਗਰਸ ਦੇ, ਅਕਾਲੀ ਦਲ ਦੇ ਬਜ਼ੁਰਗ ਹੋ ਰਹੇ ਲੀਡਰ ਨੇ, ਉਹਨਾਂ ਨੂੰ ਉਹ ਆਪਣੇ ਆਪ ਨੂੰ ਗੁਰੂ ਦੇ ਸਿੱਖ ਸਮਝ ਕੇ, ਪੰਜਾਬ ਦੀ ਇਸ ਧਰਤੀ ਦੇ ਜਾਏ ਸਮਝ ਕੇ ਉਹਨਾਂ ਸਾਰੇ ਜ਼ਖਮਾਂ ਨੂੰ ਜਿਹੜਾ ਹੈਗਾ ਜੇ ਬੇਪਰਦ ਕਰ ਦੇਣ ਤਾਂ ਘੱਟੋ ਘੱਟ ਅਗਲੀਆਂ ਪੀੜ੍ਹੀਆਂ ਲਈ ਇੱਕ ਇਤਿਹਾਸਕ ਦਸਤਾਵੇਜ਼ ਰਹੇਗਾ ਵੀ ਆਜ਼ਾਦ ਭਾਰਤ ਵਿੱਚ ਪੰਜਾਬ ਨੂੰ ਤਬਾਹ ਕਰਨ ਲਈ, ਸਿੱਖ ਨੌਜਵਾਨੀ ਦਾ ਕਤਲੇਆਮ ਲਈ ਜਾਂ ਸਿਰਫ ਸਰਕਾਰਾਂ ਬਣਾਉਣ ਲਈ ਕਿਸ ਤਰ੍ਹਾਂ ਬੰਬ ਧਮਾਕੇ ਤੇ ਗੋਲੀਆਂ ਚਲਾ ਕੇ ਮਾਸੂਮਾਂ ਦਾ ਕਤਲੇਆਮ ਜਿਹੜਾ ਹੈਗਾ ਕੀਤਾ ਜਾਂਦਾ ਸੀ।
ਜੀ।
ਹੁਣ ਇਹਦੇ ਨਾਲ ਹੀ ਫਿਰ ਇਹ ਚਰਚਾ ਵੀ ਆਵੇਗੀ ਵੀ ਖਾੜਕੂ ਲਹਿਰ ਦੌਰਾਨ ਜਿੰਨੇ ਜਿਹੜੇ ਕਤਲੇਆਮ ਹੋਏ ਹੈਗੇ ਆ ਨਿਰਦੋਸ਼ ਲੋਕਾਂ ਦੇ, ਬੱਸਾਂ ਚੋਂ ਕੱਢ ਕੇ ਮਾਰੇ ਜਾਂ ਸੜਕਾਂ ਤੇ ਜਾਂਦੇ ਮਾਰੇ, ਉਹਦੇ ਚੋਂ ਕਿੰਨੇ ਖਾੜਕੂਆਂ ਨੇ ਮਾਰੇ ਸੀ ਜਾਂ ਕਿੰਨੇ ਏਜੰਸੀਆਂ ਨੇ।
ਜੀ ਜੀ ਹੂੰ ਕਿੰਨੇ ਜਿਹੜਾ ਏਜੰਸੀ ਨੂੰ ਜੀ।
ਸੋ ਆਪਾਂ ਇਹ ਨਹੀਂ ਕਹਿੰਦੇ ਵੀ ਖਾੜਕੂਆਂ ਨੇ ਬਿਲਕੁਲ ਵੀ ਜਿਹੜੀ ਗਲਤ ਹਿੰਸਾ ਨਹੀਂ ਕਰੀ, ਇਹਦੇ ਵਿੱਚ ਅਸੀਂ ਇਹਦੇ ਨਾਲ ਸਹਿਮਤ ਨਹੀਂ।
ਹੂੰ ਹੂੰ
ਬਹੁਤ ਗਲਤੀਆਂ ਹੋਈਆਂ ਨੇ, ਬਹੁਤ ਵੱਡੀਆਂ ਗਲਤੀਆਂ ਖਾੜਕੂ ਲਹਿਰ ਦੌਰਾਨ ਹੋਈਆਂ ਨੇ, ਪਰ ਉਹਦੇ ਚੋਂ ਸਰਕਾਰ ਦਾ ਵੀ ਇੱਕ ਹਿੱਸਾ ਹੈਗਾ ਜਿਹੜਾ ਰਿਹਾ ਹੈਗਾ, ਜਿਹੜਾ ਇਸ ਤਰ੍ਹਾਂ ਵਾਇਲੈਂਸ ਕਰਦਾ ਸੀਗਾ।
ਹੂੰ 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 ਜੀ
ਜਿਹੜੀ ਪੰਜਾਬ ਦੀ ਸਰਕਾਰ ਆ ਇੱਕ ਮਿਊਨਿਸਪਲ ਕਮੇਟੀ ਦੇ ਤੌਰ ਤੇ ਚੱਲਦੀ ਆ, ਇਹਨੂੰ ਇੰਡੀਆ ਦੀ ਹੋਮ ਮਿਨਿਸਟਰੀ ਚਲਾਉਂਦੀ ਆ।
ਹੂੰ
ਸੋ ਇੰਡੀਆ ਦੀ ਹੋਮ ਮਿਨਿਸਟਰੀ ਜੇ ਚਾਹੇ ਤਾਂ ਕੋਈ ਟਰੁੱਥ ਐਂਡ ਰੀਕਨਸੀਲੀਏਸ਼ਨ ਕਮਿਸ਼ਨ ਵਰਗਾ ਜਿਹੜਾ ਉਹ ਬਣਾ ਸਕਦੀ ਹੈ।
ਸਰਦਾਰ ਅਵਤਾਰ ਸਿੰਘ ਜੀ, ਅੱਗੇ ਗੱਲ ਆਪਾਂ ਕਰ ਲੈਂਦੇ ਹੈ ਬੀਬੀ ਭੱਠਲ ਹੋਣਾਂ ਦੇ ਬਿਆਨ ਦੀ। ਇੰਟਰਵਿਊ ਦੇ ਵਿੱਚ ਉਹਨਾਂ ਵੱਲੋਂ ਇੱਕ ਬਿਆਨ ਜਿਹੜਾ ਹੈ ਦਿੱਤਾ ਜਾਂਦਾ ਹੈ ਔਰ ਉਹਦੀ ਬਹੁਤ ਸਾਰੀ ਜਿਹੜੀ ਹੈ ਚਰਚਾ ਜਿਹੜੀ ਹੋ ਰਹੀ ਹੈਗੀ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਕੁਝ ਅਫਸਰਾਂ ਨੇ ਇੱਥੋਂ ਤੱਕ ਕਿਹਾ ਸੀਗਾ ਕਿ ਜਦੋਂ ਮੈਂ ਮੁੱਖ ਮੰਤਰੀ ਸਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈ ਕੁਝ ਧਮਾਕੇ ਆਪਾਂ ਕਰਵਾ ਦਿੰਦੇ ਆ ਤੇ ਆਪਣੀ ਜਿਹੜੀ ਸਰਕਾਰ ਹੈ ਫਿਰ ਰਿਪੀਟ ਹੋ ਸਕਦੀ ਹੈ। ਇਸ ਬਿਆਨ ਨੂੰ ਲੈ ਕੇ ਵੱਖ-ਵੱਖ ਵਿਰੋਧੀ ਧਿਰਾਂ ਨੇ ਵੀ ਮੁੱਦਾ ਜਿਹੜਾ ਚੱਕਿਆ। ਕਿਵੇਂ ਦੇਖਦੇ ਹੋ ਜੀ ਆਪਾਂ ਕਿ ਜੇ ਇਸ ਤਰ੍ਹਾਂ ਦਾ ਕਿਤੇ ਹੋਰ ਹੋਇਆ ਹੁੰਦਾ ਤੇ ਕੀ ਫਿਰ ਇਸ ਦੀ ਕੋਈ ਇੰਡੀਪੈਂਡੈਂਟ ਇਨਕੁਆਇਰੀ ਨਹੀਂ ਚਾਹੀਦੀ? ਕਿਉਂਕਿ ਉਹਨਾਂ ਨੇ ਬਿਆਨ ਦਿੱਤਾ ਵਿੱਚ ਕੁਝ ਅਫਸਰਾਂ ਦੇ ਨਾਂ ਲਏ, ਕੀ ਕਾਨੂੰਨ ਜਾਂ ਇਸ ਤਰ੍ਹਾਂ ਦਾ ਕੋਈ ਸੋ ਮੋਟੋ ਐਕਸ਼ਨ ਕੀ ਇਸ ਤਰੀਕੇ ਦਾ ਨਹੀਂ ਚਾਹੀਦਾ ਕਿ ਇਹਦੀ ਪੂਰੀ ਜਾਂਚ ਹੋਵੇ?
ਨਹੀਂ ਜੀ, ਇਹ ਵੈਸੇ ਬਿਲਕੁਲ ਉਹਨਾਂ ਨੇ ਸੱਚ ਬੋਲਿਆ ਹੈਗਾ, ਇਸ ਤਰ੍ਹਾਂ ਹੀ ਹੁੰਦਾ ਆਇਆ। ਪੰਜਾਬ ਨੂੰ ਉਹ ਬਹੁਤ ਲੰਮੇ ਸਮੇਂ ਤੋਂ ਵਾਇਲੈਂਸ ਦੇ ਚੱਕਰ ਵਿੱਚ ਪਾ ਕੇ ਜਿਹੜੀ ਪੋਲੀਟੀਕਲ ਜਿਹੜੀ ਉਹ ਹੈਗੀ ਆ ਫਰੈਜਿਲਿਟੀ ਵਿੱਚ ਰੱਖ ਰਹੇ ਹੈਗੇ ਤਾਂ ਆਪਣੇ ਮਨਪਸੰਦ ਦੀਆਂ ਸਰਕਾਰਾਂ ਬਣਾਉਣ ਲਈ।
ਹੂੰ
ਸੋ ਪੁਲਿਸ, ਇੰਟੈਲੀਜੈਂਸ ਏਜੰਸੀਆਂ ਤੇ ਜਿਹੜੇ ਜਿਹੜੇ ਕਰਪਟ ਪੋਲੀਟੀਸ਼ੀਅਨ ਹੈਗੇ ਆ, ਉਹ ਇਹ ਵਰਕਿੰਗ ਕਰਦੇ ਰਹੇ ਆ। ਸੋ ਦੇਰ ਆਏ ਦਰੁਸਤ ਆਏ, ਬੀਬੀ rajinderkaurbhattal ਨੇ ਆਪਣੀ ਉਮਰ ਦੇ ਆਖਰੀ ਵਰ੍ਹਿਆਂ ਵਿੱਚ ਥੋੜ੍ਹਾ ਜਿਹਾ ਸੱਚ ਬੋਲਣ ਦਾ ਯਤਨ ਕਰਿਆ। ਸੋ ਅਸੀਂ ਉਮੀਦ ਕਰਦੇ ਹਾਂ ਵੀ ਹੋਰ ਬਹੁਤ ਵੱਡੇ ਸੱਚ ਬੋਲਣ ਉਹ, ਤਾਂ ਕਿ ਆਪਣੇ ਇਸ ਜਹਾਨ ਤੋਂ ਚਲੇ ਜਾਣ ਤੋਂ ਪਹਿਲਾਂ ਉਹ ਪੰਜਾਬ ਬਾਰੇ ਜਿਹੜੀ ਹੈਗੀ ਆ ਇੱਕ ਧੁੰਦ ਆ ਉਹ ਸਾਫ਼ ਕਰਨ ਵੀ ਕੀ ਕੁਛ ਪੰਜਾਬ ਦੇ ਪਿੰਡੇ ਤੇ ਜ਼ਖਮ ਲਾਉਣ ਲਈ ਜਾਂ ਪੰਜਾਬ ਦੀ ਨੌਜਵਾਨੀ ਦੇ ਕਤਲੇਆਮ ਲਈ ਕੀ ਕੁਛ ਹੋਇਆ, ਉਹਨਾਂ ਕੋਲ ਕਿੰਨੀ ਜਾਣਕਾਰੀ ਹੈ, ਉਹਨਾਂ ਨੂੰ ਸਾਰੀ ਬੋਲਣੀ ਚਾਹੀਦੀ ਹੈ।
ਹੂੰ ਹੂੰ ਹੂੰ
ਸੋ ਕੱਲੀ ਬੀਬੀ ਭੱਠਲ ਨਹੀਂ, ਹੋਰ ਵੀ ਜਿਹੜੇ ਕਾਂਗਰਸ ਦੇ ਜਾਂ ਅਕਾਲੀ ਦਲ ਦੇ ਬਜ਼ੁਰਗ ਹੋ ਰਹੇ ਲੀਡਰ ਨੇ, ਉਹਨਾਂ ਨੂੰ ਉਹ ਆਪਣੇ ਆਪ ਨੂੰ ਗੁਰੂ ਦੇ ਸਿੱਖ ਸਮਝ ਕੇ, ਪੰਜਾਬ ਦੀ ਇਸ ਧਰਤੀ ਦੇ ਜਾਏ ਸਮਝ ਕੇ ਉਹਨਾਂ ਸਾਰੇ ਜ਼ਖਮਾਂ ਨੂੰ ਜਿਹੜਾ ਹੈਗਾ ਜੇ ਬੇਪਰਦ ਕਰ ਦੇਣ ਤਾਂ ਘੱਟੋ ਘੱਟ ਅਗਲੀਆਂ ਪੀੜ੍ਹੀਆਂ ਲਈ ਇੱਕ ਇਤਿਹਾਸਕ ਦਸਤਾਵੇਜ਼ ਰਹੇਗਾ ਵੀ ਆਜ਼ਾਦ ਭਾਰਤ ਵਿੱਚ ਪੰਜਾਬ ਨੂੰ ਤਬਾਹ ਕਰਨ ਲਈ, ਸਿੱਖ ਨੌਜਵਾਨੀ ਦਾ ਕਤਲੇਆਮ ਲਈ ਜਾਂ ਸਿਰਫ ਸਰਕਾਰਾਂ ਬਣਾਉਣ ਲਈ ਕਿਸ ਤਰ੍ਹਾਂ ਬੰਬ ਧਮਾਕੇ ਤੇ ਗੋਲੀਆਂ ਚਲਾ ਕੇ ਮਾਸੂਮਾਂ ਦਾ ਕਤਲੇਆਮ ਜਿਹੜਾ ਹੈਗਾ ਕੀਤਾ ਜਾਂਦਾ ਸੀ।
ਜੀ ਹੂੰ ਹੂੰ
ਹੁਣ ਇਹਦੇ ਨਾਲ ਹੀ ਫਿਰ ਇਹ ਚਰਚਾ ਵੀ ਆਵੇਗੀ ਵੀ ਖਾੜਕੂ ਲਹਿਰ ਦੌਰਾਨ ਜਿੰਨੇ ਜਿਹੜੇ ਕਤਲੇਆਮ ਹੋਏ ਹੈਗੇ ਆ ਨਿਰਦੋਸ਼ ਲੋਕਾਂ ਦੇ, ਬੱਸਾਂ ਚੋਂ ਕੱਢ ਕੇ ਮਾਰੇ ਜਾਂ ਸੜਕਾਂ ਤੇ ਜਾਂਦੇ ਮਾਰੇ, ਉਹਦੇ ਚੋਂ ਕਿੰਨੇ ਖਾੜਕੂਆਂ ਨੇ ਮਾਰੇ ਸੀ ਜਾਂ ਕਿੰਨੇ ਏਜੰਸੀਆਂ ਨੇ।
ਜੀ ਜੀ ਹੂੰ ਕਿੰਨੇ ਜਿਹੜਾ ਏਜੰਸੀ ਨੂੰ ਜੀ।
ਸੋ ਆਪਾਂ ਇਹ ਨਹੀਂ ਕਹਿੰਦੇ ਵੀ ਖਾੜਕੂਆਂ ਨੇ ਬਿਲਕੁਲ ਵੀ ਜਿਹੜੀ ਗਲਤ ਹਿੰਸਾ ਨਹੀਂ ਕਰੀ, ਇਹਦੇ ਵਿੱਚ ਅਸੀਂ ਇਹਦੇ ਨਾਲ ਸਹਿਮਤ ਨਹੀਂ।
ਹੂੰ ਹੂੰ
ਬਹੁਤ ਗਲਤੀਆਂ ਹੋਈਆਂ ਨੇ, ਬਹੁਤ ਵੱਡੀਆਂ ਗਲਤੀਆਂ ਖਾੜਕੂ ਲਹਿਰ ਦੌਰਾਨ ਹੋਈਆਂ ਨੇ, ਪਰ ਉਹਦੇ ਚੋਂ ਸਰਕਾਰ ਦਾ ਵੀ ਇੱਕ ਹਿੱਸਾ ਹੈਗਾ ਜਿਹੜਾ ਰਿਹਾ ਹੈਗਾ, ਜਿਹੜਾ ਇਸ ਤਰ੍ਹਾਂ ਵਾਇਲੈਂਸ ਕਰਦਾ ਸੀਗਾ।
ਹੂੰ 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 ਜੀ।
ਉਹਨਾਂ ਦੇ ਆਪਣੇ ਕੈਟ ਸਿਸਟਮ ਜਾਂ ਜੋ ਕੁਝ ਵੀ, ਕਿੰਨੀਆਂ ਲੁੱਟਾਂ ਖੋਹਾਂ ਹੋਈਆਂ ਜਿਹੜੀਆਂ ਸਰਕਾਰ ਵਾਲੇ ਪਾਸੇ ਤੋਂ ਹੋਈਆਂ।
ਇਹ ਮਤਲਬ ਇਹ ਗੱਲ ਉੱਠਦੀ ਤਾਂ ਹੈਗੀ, ਆਪਾਂ ਦੇਖਿਆ ਚਾਹੇ ਕਿਸੇ ਦੀਆਂ ਇੰਟਰਵਿਊਜ਼ ਆ ਜਾਂਦੀਆਂ ਜਾਂ ਉਦੋਂ ਪਿੰਕੀ ਕੈਟ ਦਾ ਵੀ ਤੁਹਾਨੂੰ ਯਾਦ ਹੋਣਾ ਕਿ ਮਰਨ ਤੋਂ ਪਹਿਲਾਂ ਉਹਦੀਆਂ ਕਾਫੀ ਸਾਰੀਆਂ ਇੰਟਰਵਿਊਜ਼, ਪਰ ਇੱਥੇ ਕਦੀ ਕੋਈ ਕਲੈਕਟਿਵ ਐਫਰਟ ਜਿਹੜੀ ਹੈ ਆਪਾਂ ਦੇਖਿਆ ਕਿ ਨਹੀਂ ਹੋ ਰਹੀ ਹੈਗੀ ਕਿ ਇਹਦੀ ਕੋਈ ਜਾਂਚ ਜਾਂ ਇਸ ਤਰੀਕੇ ਦੇ ਨਾਲ, ਜਾਂ ਹੁਣ ਸਰਕਾਰਾਂ ਹੀ ਹੈ, ਹੁਣ ਮੌਜੂਦਾ ਸਰਕਾਰ ਦੇ ਸਮੇਂ ਐਡਾ ਵੱਡਾ ਬਿਆਨ ਆ ਜਾਣਾ ਤੇ ਸਰਕਾਰ ਨੂੰ ਨਹੀਂ ਸੀ ਚਾਹੀਦਾ ਕਿ ਇਸ ਦੇ ਉੱਤੇ ਕੋਈ ਇਨਵੈਸਟੀਗੇਸ਼ਨ ਜਿਹੜੀ ਕੀਤੀ ਜਾਵੇ?
ਨਹੀਂ, ਪੰਜਾਬ ਸਰਕਾਰ ਦੇ ਹੱਥ ਵਿੱਚ ਇੰਨਾ ਜ਼ਿਆਦਾ ਨਹੀਂ ਹੁੰਦਾ, ਇਹ ਕਠਪੁਤਲੀਆਂ ਨੇ। ਸੋ ਜਿਹੜੀ ਪੰਜਾਬ ਦੀ ਸਰਕਾਰ ਆ ਇੱਕ ਮਿਊਨਿਸਪਲ ਕਮੇਟੀ ਦੇ ਤੌਰ ਤੇ ਚੱਲਦੀ ਆ, ਇਹਨੂੰ ਇੰਡੀਆ ਦੀ ਹੋਮ ਮਿਨਿਸਟਰੀ ਚਲਾਉਂਦੀ ਆ।
ਹੂੰ
ਸੋ ਇੰਡੀਆ ਦੀ ਹੋਮ ਮਿਨਿਸਟਰੀ ਜੇ ਚਾਹੇ ਤਾਂ ਕੋਈ ਟਰੁੱਥ ਐਂਡ ਰੀਕਨਸੀਲੀਏਸ਼ਨ ਕਮਿਸ਼ਨ ਵਰਗਾ ਜਿਹੜਾ ਉਹ ਬਣਾ ਸਕਦੀ ਹੈ, ਵੀ ਉਹਦੇ ਵਿੱਚ ਇਹ ਹੋਵੇ ਵੀ ਚਲੋ ਇੱਕ ਤਾਂ ਵੈਸੇ ਤਾਂ ਸਿੱਖਾਂ ਦੀ ਮੰਗ ਹੈ ਵੀ ਜਿਨ੍ਹਾਂ ਨੇ ਜ਼ੁਲਮ ਕਰਿਆ ਉਹਨਾਂ ਨੂੰ ਸਜ਼ਾ ਮਿਲੇ, ਕਿਉਂਕਿ ਵਰਦੀ ਪਾ ਕੇ ਸਿਟੀਜ਼ਨਸ ਤੇ ਜ਼ੁਲਮ ਕਰਨਾ ਇਹ ਬਹੁਤ ਵੱਡਾ ਅਪਰਾਧ ਹੈ।
ਹੂੰ ਹੂੰ ਜੀ ਜੀ
ਇਹ ਉਹਨਾਂ ਨਾਲੋਂ ਵੀ ਵੱਡਾ ਅਪਰਾਧ ਆ ਜਿਨ੍ਹਾਂ ਨੂੰ ਆਪਾਂ ਖਾੜਕੂ ਕਹਿ ਦਿੰਦੇ ਆ, ਅੱਤਵਾਦੀ ਕਹਿ ਦਿੰਦੇ ਆ ਜਾਂ ਗੈਂਗਸਟਰ ਕਹਿ ਦਿੰਦੇ ਆ, ਕਿਉਂਕਿ ਉਹ ਸਿਸਟਮ ਦੇ ਸਤਾਏ ਹੋਏ ਲੋਕ ਉਹ ਇੱਕ ਤਰ੍ਹਾਂ ਨਾਲ ਬਾਗੀ ਹੋ ਗਏ ਨੇ, ਉਹ ਆਊਟਲਾ ਹੋ ਗਏ ਨੇ।
ਜੀ ਹੂੰ
ਪਰ ਜਿਨ੍ਹਾਂ ਤੇ ਜ਼ਿੰਮੇਵਾਰੀ ਸੀ ਕਾਨੂੰਨ ਨੂੰ ਕਰਨ ਦੀ, ਜਿਨ੍ਹਾਂ ਨੂੰ ਵਰਦੀ ਪਵਾਈ ਗਈ ਸੀ, ਜਿਹੜੇ ਇੱਕ ਡਿਸਪਲਿਨ ਵਿੱਚ ਸੀ, ਜਦੋਂ ਉਹਨਾਂ ਨੇ ਕਾਤਲੀ ਗਰੋਹ ਬਣ ਕੇ ਇਹ ਸਾਰਾ ਕੁਝ ਕਰਿਆ ਤਾਂ ਘੱਟੋ ਘੱਟ ਸਜ਼ਾ ਮਿਲਣੀ ਜਾਂ ਦੋਸ਼ ਤੈਅ ਹੋਣੇ ਚਾਹੀਦੇ ਆ।
ਹੂੰ
ਪਰ ਫਿਰ ਵੀ ਚਲੋ ਹੁੰਦਾ ਵੀ ਲੰਬਾ ਸਮਾਂ ਜੇ ਹੋ ਗਿਆ ਤਾਂ ਘੱਟੋ ਘੱਟ ਦੋਵੇਂ ਪਾਸੇ ਦੀਆਂ ਧਿਰਾਂ ਇੱਕ ਸਾਂਝੀ ਬੈਠਕ ਵਿੱਚ ਆਉਣ ਤੇ ਜੋ ਕਤਲੋਗਾਰਤ ਤੇ ਘਟੀਆ ਕੰਮ ਹੋਇਆ ਉਹਦੇ ਬਾਰੇ ਸੱਚ ਬਿਆਨ ਕਰਨ, ਇੱਕ ਦਸਤਾਵੇਜ਼ ਬਣੇ, ਇੱਕ ਡਾਕੂਮੈਂਟੇਸ਼ਨ ਹੋਵੇ ਵੀ ਕਿਹੜੀ ਧਿਰ ਨੇ ਕਿਹੜੀਆਂ ਗਲਤੀਆਂ ਕਰੀਆਂ ਤੇ ਦੂਸਰੀ ਧਿਰ ਨੇ ਕਿਹੜੀਆਂ ਗਲਤੀਆਂ ਜਾਂ ਚੰਗੀਆਂ ਗੱਲਾਂ, ਉਹ ਸਾਰਾ ਕੁਝ ਹੈ ਜਿਹੜਾ।
ਹੂੰ
ਸੋ ਟਰੁੱਥ ਐਂਡ ਰੀਕਨਸੀਲੀਏਸ਼ਨ ਕਮਿਸ਼ਨ ਆ ਜਿਹੜਾ ਉਹ ਬਣੇ, ਜਿਹਦੇ ਨਾਲ ਸੱਚਾਈ ਸਾਹਮਣੇ ਆਵੇ। ਸੋ ਇਹ ਹੈਗਾ ਵੀ ਜੇ ਸਰਕਾਰ ਚਾਹੁੰਦੀ ਹੋਵੇ ਇਸ ਤਰ੍ਹਾਂ ਦਾ ਇੱਕ ਕਮਿਸ਼ਨ ਆ ਜਸਟਿਸ ਕੁਲਦੀਪ ਸਿੰਘ ਉਹਨਾਂ ਨੇ ਬਣਾਇਆ ਸੀਗਾ, 1997 ਵਿੱਚ ਬਣਾਇਆ ਸੀ ਜਿਹੜਾ ਲੋਕ ਕਮਿਸ਼ਨ ਸੀਗਾ।
ਜੀ। ਹੂੰ
ਪਰ ਇੱਕਦਮ ਕੁਝ ਹਿੰਦੂ ਜਿਹੜੇ ਵਕੀਲ ਸੀਗੇ ਉਹਨਾਂ ਨੇ ਹਾਈ ਕੋਰਟ ਵਿੱਚ ਜਿਹੜਾ ਕੇਸ ਪਾ ਦਿੱਤਾ, ਤੇ ਅੱਜ ਜਿਹੜਾ ਵਕੀਲ, ਸੀਨੀਅਰ ਵਕੀਲ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਸਰਕਾਰ ਦਾ ਵਕੀਲ ਹੈ ਅਨੂਪਮ ਗੁਪਤਾ, ਉਹਨੇ ਪਿੱਛੋਂ ਪੈਰਵਾਈ ਕੀਤੀ ਤੇ ਜਦੋਂ ਹੀ ਉਹ ਹਾਈ ਕੋਰਟ ਨੇ ਬੰਦ ਕਰਿਆ ਉਹਦਾ ਕੰਮ ਲੋਕ ਕਮਿਸ਼ਨ ਦਾ, ਤੇ ਅਨੂਪਮ ਗੁਪਤਾ ਨੇ ਇੰਗਲਿਸ਼ ਟ੍ਰਿਬਿਊਨ ਵਿੱਚ ਜਿਹੜਾ ਹੈਗਾ ਬਹੁਤ ਵੱਡਾ ਆਰਟੀਕਲ ਲਿਖਿਆ, ਬਹੁਤ ਖੁਸ਼ੀ ਜ਼ਾਹਰ ਕਰੀ ਵੀ ਦੇਖੋ ਆਪਣੇ ਆਪ ਨੂੰ ਜਿਹੜੇ ਲੋਕ ਕਮਿਸ਼ਨ ਦੇ ਅਹੁਦੇਦਾਰ ਸਮਝਣ ਵਾਲਿਆਂ ਨੂੰ ਹਾਈ ਕੋਰਟ ਨੇ ਬਾਹਰ ਦਾ ਰਸਤਾ ਦਿਖਾ ਦਿੱਤਾ, High Court show them the door, English Tribune 'ਚ ਉਦੋਂ ਛਪਿਆ ਸੀਗਾ।
ਜੀ ਜੀ। ਹੂੰ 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 ਜੀ। ਜੀ। ਹੂੰ ਜੀ। ਹੂੰ ਹੂੰ ਹੂੰ
ਸੋ ਜਿਹੜੇ ਇਹੀ ਜਿਹੀ ਘਟੀਆ ਮਾਨਸਿਕਤਾ ਲੈ ਕੇ ਬੈਠੇ ਆ ਲੋਕ ਆ, ਉਹਨਾਂ ਤੋਂ ਇਹ ਉਮੀਦ ਕੀਤੀ ਜਾਣੀ ਵੀ ਉਹ ਟਰੁੱਥ ਐਂਡ ਰੀਕਨਸੀਲੀਏਸ਼ਨ ਕਮਿਸ਼ਨ ਕਰਨਗੇ।
ਜੀ। ਹੂੰ ਉਹ ਜਾਂਚ ਕਰਨਗੇ ਜੀ। ਤੇ ਜਦੋਂ ਆਪਾਂ ਕਹੀਏ ਕਿ ਅਕਾਲੀ ਦਲ ਦੀ ਸਰਕਾਰ 1997 ਦੇ ਵਿੱਚ ਆਉਂਦੀ ਹੈਗੀ ਆ, ਉਦੋਂ ਕੁਝ ਵਾਅਦੇ ਇਹਨਾਂ ਵੱਲੋਂ ਕੀਤੇ ਗਏ ਸਨ ਕਿ ਅਸੀਂ ਜਿਹੜੇ ਦੋਸ਼ੀ ਪੁਲਿਸ ਅਫਸਰ ਹਨ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ, ਤੇ ਫਿਰ ਉਹਨਾਂ ਦਾ ਕੀ ਹੋਇਆ? ਕਿਉਂਕਿ ਤੁਸੀਂ ਵੀ ਉਦੋਂ ਜਿਹੜੀ ਰਿਪੋਰਟਿੰਗ ਕਰਦੇ ਹੁੰਦੇ ਸੀ।
ਹਾਂਜੀ, ਸੋ ਇਹ ਵਾਅਦੇ ਵੈਸੇ ਜਿਹੜੇ ਸੀਰੀਅਸ ਬੰਦੇ ਸੀਗੇ ਉਹਨਾਂ ਨੂੰ ਪਤਾ ਸੀਗਾ ਵੀ ਇਹ ਵਾਅਦੇ ਵਫਾ ਨਹੀਂ ਹੋਣੇ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਬਾਰੇ ਉਹ ਬਹੁਤ ਚੰਗੀ ਤਰ੍ਹਾਂ ਜਿਹੜੇ ਜਿਹੜੇ ਚੰਗੇ ਸਿੱਖ ਆ ਉਹ ਜਾਣਦੇ ਸੀ ਵੀ ਇਹ ਸਿਰਫ ਵੋਟਾਂ ਲੈਣ ਲਈ ਲੋਕਾਂ ਨੂੰ ਮੂਰਖ ਬਣਾਉਣ ਖਾਤਰ ਇਹ ਵਾਅਦੇ ਕਰ ਰਿਹਾ ਹੈਗਾ।
ਹੂੰ
ਸੋ ਉਹੀ ਕੁਝ ਹੋਇਆ। ਸੋ ਇੱਕਦਮ ਜਿਉਂ ਹੀ ਉਹਦੀ ਸਰਕਾਰ ਬਣੀ ਤਾਂ ਉਹਨਾਂ ਨੇ ਪੁਲਿਸ ਅਫਸਰਾਂ ਨੂੰ ਸਜ਼ਾ ਦੇਣ ਨਾਲੋਂ ਉਹਨਾਂ ਦੇ ਕੇਸ ਲੜਨ ਵਾਲੀ ਇੱਕ ਕਮੇਟੀ ਬਣਾਤੀ ਵੀ ਸਾਰੇ ਜਿਨ੍ਹਾਂ ਤੇ ਸਿੱਖਾਂ ਤੇ ਜ਼ੁਲਮ ਕਰਨ ਵਾਲੇ ਕੇਸ ਚੱਲ ਰਹੇ ਆ ਉਹਨਾਂ ਦੀ ਸਾਰਿਆਂ ਦੀ ਪੈਰਵਾਈ ਆ ਜਿਹੜੀ ਉਹ ਪੰਜਾਬ ਸਰਕਾਰ ਕਰੇਗੀ।
ਜੀ ਜੀ।
ਸੋ ਇੱਕ ਵੱਡਾ ਕਮਿਸ਼ਨ ਮੇਰੇ ਖਿਆਲ 20-25
ਮਤਲਬ ਸਿੱਧਾ ਹੀ ਉਹ ਆਪਾਂ ਕਹੀਏ ਕਿ ਇੱਕਦਮ ਹੀ ਜਿਹੜਾ ਧਰੁਵ ਹੀ ਚੇਂਜ ਕਰ ਲਿਆ ਨਾ, ਮਤਲਬ ਇੰਨਾ ਜ਼ਿਆਦਾ ਲੈਫਟ ਔਰ ਰਾਈਟ ਹੀ ਹੋ ਗਿਆ।
ਅਬਾਊਟ ਟਰਨ, ਹਾਂਜੀ, ਲਗਭਗ 20-25 ਕਰੋੜ ਰੁਪਈਆ ਸਾਲ ਦਾ ਜਿਹੜਾ ਉਹਦੇ ਵਿੱਚ ਬਜਟ 'ਚੋਂ ਰੱਖਿਆ ਗਿਆ।
ਹੂੰ
ਸੋ ਉਹਨੇ ਨਹੀਂ ਸੀ ਕਰਨਾ, ਉਹਦੇ ਵਿੱਚ ਇੰਨਾ ਦਮਖਮ ਨਹੀਂ ਸੀ। ਉਹ ਤਾਂ ਜਸਟ ਇੱਕ ਤਰ੍ਹਾਂ ਨਾਲ ਸੱਤਾ ਹਥਿਆਉਣ ਦਾ ਜਿਹੜਾ ਗਰੀਡੀ ਪੋਲੀਟੀਸ਼ੀਅਨ ਸੀਗਾ, ਉਹਨੂੰ ਪੰਜਾਬ ਨਾਲ ਜਾਂ ਹੋਰ ਇਸ ਤਰ੍ਹਾਂ ਦਾ ਕੋਈ ਵੀ ਦਰਦ ਨਹੀਂ ਸੀਗਾ।
ਜੀ
ਸਿਰਫ ਤੇ ਸਿਰਫ ਉਹ ਇੱਕੋ ਹੀ ਨਿਸ਼ਾਨਾ ਸੀਗਾ ਵੀ ਕਿਸੇ ਨਾ ਕਿਸੇ ਤਰ੍ਹਾਂ ਸੱਤਾ ਵਿੱਚ ਰਿਹਾ ਜਾਵੇ।
ਜੀ ਬਿਲਕੁਲ ਜੀ। ਇਸ ਤਰ੍ਹਾਂ ਦੇ ਜਿਹੜੇ ਬਿਆਨ ਆਉਂਦੇ ਹੈਗੇ ਨੇ ਉਹ ਸਿਰਫ 2-4 ਦਿਨ ਚਰਚਾਵਾਂ ਦੇ ਵਿੱਚ ਰਹਿੰਦੇ ਨੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਗੱਲ ਦੁਬਾਰਾ ਅੰਡਰ ਦੀ ਕਾਰਪੇਟ ਹੋ ਜਾਂਦੀ ਹੈ। ਕੁਝ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੋਣਾ ਚਾਹੀਦਾ ਹੈ ਕਿ ਇਹਨਾਂ ਦੀ ਹੋਰ ਜਿਹੜੀ ਹੈ ਡੈਪਥ ਦੇ ਵਿੱਚ ਜਾਂਚ ਹੋਵੇ। ਬਹੁਤ ਸਾਰੇ ਜਿਹੜੇ ਲੋਕ, ਕਿਉਂਕਿ ਜੋ ਇਨਫੋਰਮੇਸ਼ਨ ਇੱਕ ਆਮ ਇਨਸਾਨ ਕੋਲ ਹੋਵੇਗੀ ਉਸ ਤੋਂ ਜ਼ਿਆਦਾ ਇਨਫੋਰਮੇਸ਼ਨ ਉੱਪਰਲੇ ਅਧਿਕਾਰੀਆਂ ਕੋਲ ਹੋਏਗੀ, ਤੇ ਮੁੱਖ ਮੰਤਰੀ ਲੈਵਲ ਤੱਕ ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਸਭ ਤੋਂ ਵੱਧ ਜਿਹੜਾ ਹੈ ਇਨਫੋਰਮੇਸ਼ਨ ਦਾ ਐਕਸੈਸ ਹੋਵੇਗਾ ਕਿ ਪਿੱਛੇ ਕੀ ਕੁਝ ਚੱਲ ਰਿਹਾ ਹੈ। ਤੇ ਜੇ ਸਾਬਕਾ ਮੁੱਖ ਮੰਤਰੀ ਦੇ ਵੱਲੋਂ ਇਹੋ ਜਿਹਾ ਬਿਆਨ ਆਉਂਦਾ ਹੈ ਤੇ ਆਪਣੇ ਆਪ ਹੀ ਉਸ ਦਾ ਜਿਹੜਾ ਵਜ਼ਨ, ਉਸ ਦੀ ਜਿਹੜੀ ਸੱਚਾਈ ਆਪਾਂ ਕਹਿ ਸਕਦੇ ਹਾਂ ਕਿ ਉਹ ਜ਼ਰੂਰ ਹੋਵੇਗੀ ਤੇ ਉਹਦੀ ਜਿਹੜੀ ਜਾਂਚ ਤਹਿ ਤੱਕ ਜਿਹੜੀ ਹੈ ਜਾਣ ਦੀ ਲੋੜ ਹੈਗੀ ਹੈ।